ਕੀ ਨਾਮ ਤੁਹਾਡਾ?
ਨਰਿੰਦਰਪਾਲ ਸਿੰਘ ਸਿੱਧੂ।
ਸਿੱਧੂ ਸਾਹਿਬ, ਅੱਜ ਕੀ ਘਟਨਾ ਹੋਈ ਹੈ, ਕੀ ਵਾਪਰਿਆ ਤੁਹਾਡੇ ਨਾਲ?
ਅਸੀਂ ਤਾਂ ਘਰ ਬੈਠੇ ਆ, ਸਾਰਾ ਪਰਿਵਾਰ। ਦੋ ਜਣੇ ਆਏ ਆ ਅਨਨੋਨ, ਜਿਹਨਾਂ ਨੂੰ ਮੈਂ ਜਾਣਦਾ ਵੀ ਨਹੀਂਗਾ। ਆਮ ਤੌਰ ਤੇ ਅੱਗੇ ਵੀ ਕੋਈ ਘਰੇ ਕੰਮ ਧੰਦੇ ਕਰਾਉਣ ਵਾਸਤੇ ਆ ਜਾਂਦੇ ਆ। ਮੇਰੇ ਕੋਲ ਕੋਰਿਆ ਕੋਲੇ ਆ ਕੇ ਉਹਨਾਂ ਨੇ ਆਪਦੇ ਡੱਬਾ ਡੱਬ ਚ ਰਿਵਾਲਵਰ ਕੱਢੇ ਆ। ਮੇਰੇ ਤੇ ਦੋਨਾਂ ਇਹਨਾਂ ਨੇ ਤਿੰਨ ਤਿੰਨ ਫਾਇਰ ਕੀਤੇ ਆ।
ਕਾਹਦੇ ਉੱਪਰ ਸੀਗੇ ਜਦੋਂ ਆਏ ਨੇ ਬੰਦੇ?
ਅੰਦਰ ਘਰੇ ਤਾਂ ਤੁਰ ਕੇ ਆਏ ਆ ਅੰਦਰ। ਘਰ ਮੇਰਾ ਕਾਫੀ ਵੱਡਾ ਵਾ।
ਜੀ।
ਕਾਫੀ ਅੱਗੇ ਜਾ ਕੇ ਉਹ ਤੁਰ ਕੇ ਆਏ ਆ, ਗੇਟ ਚੋਂ ਤੁਰ ਕੇ ਆਏ ਆ।
ਕਿੱਥੇ ਰਹਿ ਤੁਹਾਡੀ?
ਸ਼ਹੀਦ ਭਗਤ ਸਿੰਘ ਨਗਰ ਚ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਤਕਰੀਬਨ ਢਾਈ ਕੁ ਵਜੇ ਦੀ ਗੱਲ ਆ।
ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ, ਕੀ ਮੰਗ?
ਪ੍ਰਸ਼ਾਸਨ ਨੂੰ ਮੈਂ ਤਾਂ ਬੇਨਤੀ ਅੱਗੇ ਵੀ ਕੀਤੀ ਆ ਕਿ ਪਹਿਲਾਂ ਵੀ ਇਹਨਾਂ ਨੂੰ ਸਰਕਾਰ ਨੂੰ ਡਾਊਟ ਸੀਗਾ, ਪ੍ਰਸ਼ਾਸਨ ਨੂੰ ਡਾਊਟ ਸੀਗਾ ਕਿ ਮੇਰੇ ਤੇ ਹਮਲਾ ਹੋਣਾ, ਤੇ ਇਹਨਾਂ ਨੇ ਦੋ ਮਹੀਨੇ ਮੇਰੇ ਤੇ ਗਰਦ ਲਾਈ ਰੱਖੀ ਆ। ਮੇਰਾ ਅਸਲਾ ਜਮਾ ਵਾ। ਮੈਂ ਐਸਐਸਪੀ ਨੂੰ ਘੱਟੋ ਘੱਟ ਪੰਜ ਵਾਰਾਂ ਮੈਂ ਬੇਨਤੀ ਕਰ ਚੁੱਕਾ ਕਿ ਮੈਨੂੰ ਅਸਲਾ ਮੇਰਾ ਰਿਲੀਜ਼ ਕਰਾਓ। ਮੈਂ ਕੇਸ ਤੋਂ ਵੀ ਬਰੀ ਹੋ ਚੁੱਕਾ ਵਾਂ, ਪਰ ਮੇਰਾ ਅਸਲਾ ਫੇਰ ਨਹੀਂ ਰਿਲੀਜ਼ ਕਰ ਰਹੇਗੇ, ਮੇਰਾ ਲਾਇਸੈਂਸ ਰੀਨਿਊ ਨਹੀਂ ਕਰ ਰਹੇਗੇ। ਇਸ ਕਰਕੇ ਮੈਂ ਤਾਂ ਪ੍ਰਸ਼ਾਸਨ ਨੂੰ ਬੇਨਤੀ ਕੀਤਾ ਕਿ ਇਹ ਸਾਰਾ ਕੰਮ ਹੀ ਪ੍ਰਸ਼ਾਸਨ ਦੇ ਆਪ ਦੀ ਰਹਿਨੁਮਾਈ ਹੇਠ ਸਾਰਾ ਕੁਝ ਹੋ ਰਿਹਾ ਵਾ, ਜੋ ਕੰਟਰੋਲ ਹੀ ਕੋਈ ਨਹੀਂ ਕਰ ਰਹੇਗੇ। ਮੈਂ ਬਾਰ-ਬਾਰ ਬੇਨਤੀ ਕਰਨ ਦੇ ਬਾਵਜੂਦ ਵੀ ਕਿ ਮੇਰੇ ਤੇ ਹਮਲਾ ਹੋ ਸਕਦਾ ਵਾ, ਮੇਰੇ ਤੇ ਹਮਲਾ ਹੋ ਸਕਦਾ ਵਾ, ਕਿ ਜਿਹੜੇ ਵਿਰੋਧੀਆਂ ਵਿਰੋਧੀ ਧਿਰ ਦੇ ਆਗੂ ਜਿਹੜੇ ਬੰਦੇ ਆ, ਉਹ ਕੁਝ ਪੈਸੇ ਦੇ ਕੇ ਹੀ ਕਰਵਾ ਸਕਦੇ ਆ।
ਕਿੰਨੇ ਕੁ ਵਜੇ ਦੀ ਘਟਨਾ ਹੈ ਜੀ?
ਢਾਈ ਵਜੇ ਦੀ ਗੱਲ ਆ, ਦਿਨ ਦਿਹਾੜੇ। ਮੇਰਾ ਪੋਤਾ ਨਾਲ ਆ, ਬੇਟਾ ਮੇਰੇ ਨਾਲ ਆ, ਸਾਰਾ ਪਰਿਵਾਰ ਅਸੀਂ ਬਾਹਰ ਬੈਠੇ ਧੁੱਪੇ, ਤੇ ਬਿਲਕੁਲ ਆ ਕੇ ਬੇਝਿਜਕ ਆ ਕੇ ਤੇ ਉਹਨਾਂ ਨੇ ਆ ਕੇ ਗੋਲੀਆਂ ਚਲਾਤੀਆਂ।
ਕਿੰਨੇ ਫਾਇਰ ਹੋਏ ਨੇ ਤੁਹਾਡੇ ਤੇ ਕਿੱਥੇ ਲੱਗਿਆ ਤੁਹਾਡੇ?
ਮੇਰੇ ਤਿੰਨ ਫਾਇਰ ਲੱਗੇ ਉਹ ਲੱਗੇ ਆ, ਛੇ ਫਾਇਰ ਉਹਨਾਂ ਨੇ ਚਲਾਏ ਆ।
ਅੱਛਾ।
ਦੋ ਜਾਣੇ ਆ, ਇੱਕ ਮੇਰੀ ਪੱਗ 'ਚ ਲੱਗਾ, ਇੱਕ ਮੇਰੀ ਖੱਬੀ ਬਾਂਹ ਤੇ ਲੱਗਾ, ਇੱਕ ਪੱਟ ਤੇ ਲੱਗਾ।
ਦੋ ਦੇ ਵਿੱਚੋਂ ਤੁਸੀਂ ਕਿਸੇ ਨੂੰ ਪਛਾਣਦੇ ਹੋ ਜਾਂ ਪਛਾਣ ਸਕਦੇ ਹੋ?
ਉਹ ਮੈਂ ਜਦੋਂ ਸਾਹਮਣੇ ਆਏ, ਅਹ, ਸਿਆਣ ਸਕਦਾ ਕਿ ਉਹ ਸਾਡੇ ਮੋਗੇ ਸ਼ਹਿਰ ਦੇ ਨਹੀਂ ਲੱਗਦੇ ਗੇ।
ਕਿੱਦਾਂ ਸੀਗੇ, ਸਾਫੇ ਬੰਨੇ ਜਾਂ ਮਤਲਬ?
ਸਾਫੇ ਬੰਨੇ ਸੀ ਦੋਨੇ, ਮੋਨੇ ਸੀ, ਦਾੜੀ ਅਹ, ਕੱਟੀ ਵੀ ਸੀਗੀ।
ਕੋਈ ਸਵਾਲ ਜਵਾਬ ਕੀਤਾ ਤੁਹਾਡੇ ਨਾਲ ਉਹਨਾਂ ਨੇ?
ਕੋਈ ਸਵਾਲ ਜਵਾਬ ਨਹੀਂ ਦਿੱਤਾ।
ਆਉਣ ਸਾਰ ਸਿੱਧਾ ਉਹਨਾਂ ਨੇ?
ਆਉਣ ਸਾਰ ਹੀ ਮੇਰੇ ਤੇ ਉਹਨਾਂ ਨੇ ਫਾਇਰਿੰਗ ਸ਼ੁਰੂ ਕਰ ਦਿੱਤੀ।
ਤੁਸੀਂ ਬਾਹਰ ਗਰਾਊਂਡ ਸੀਗੇ ਜਾਂ ਅੰਦਰ ਰੂਮ ਦੇ ਵਿੱਚ?
ਨਹੀਂ, ਬਾਹਰ ਬੈਠੇ ਸੀ, ਬਾਹਰ ਧੁੱਪੇ ਬੈਠੇ ਸੀ ਵਿਹੜੇ 'ਚ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਮੰਗ ਤੇ ਇਹੀ ਕਰਦੇ ਆ ਕਿ ਮੇਰਾ ਮੇਰਾ ਅਸਲਾ ਇੰਨੀ ਸਾਰ ਦਾ ਮੈਂ ਘੱਟੋ ਘੱਟ ਕਾਫੀ ਵਾਰਾਂ ਜਾ ਚੁੱਕੇ ਆ, ਧਰਮਪਾਲ ਸਿੰਘ ਵੀ ਆ ਚੁੱਕੇ ਵੀ ਮੇਰੇ ਨਾਲ, ਜਾ ਕੇ ਜਾ ਕੇ ਉਹਨਾਂ ਨੂੰ ਬੇਨਤੀ ਕਰ ਚੁੱਕੇ ਐਸਐਸਪੀ ਨੂੰ, ਐਸਪੀ ਸਾਹਿਬ ਨੂੰ ਵੀ ਕਿ ਮੈਨੂੰ ਅਸਲਾ ਮੇਰਾ ਰਿਲੀਜ਼ ਕਰਾਓ, ਪਰ ਇਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਹੋਇਆ। ਮੈਂ ਤਾਂ ਇਹੀ ਕਹੂੰਗਾ ਕਿ ਇਹਨਾਂ ਦਾ ਕੰਮ ਹੀ ਇਹ ਸਾਰਾ ਕੁਝ ਇਹਨਾਂ ਦਾ ਹੀ ਆ।
ਸਵਾਲ ਤੇ ਕੀ ਅਹ, ਸਰਕਾਰ ਤੇ ਕੀ ਸਵਾਲ ਕਰਦੇ?
ਸਰਕਾਰ ਦਾ ਤਾਂ ਕੰਟਰੋਲ ਹੀ ਕੋਈ ਨਹੀਂਗਾ। ਰੋਜ਼ ਨਿੱਤ ਦਿਹਾੜੇ ਕਤਲ ਹੁੰਦੇ ਆ, ਗਰਦ, ਕੋਈ ਸਮਝੋ ਨਹੀਂ, ਕੋਈ ਬਾਤ ਨਹੀਂ। ਰੋਜ਼ ਜੇ ਤੁਸੀਂ ਸਾਰੇ ਪੰਜਾਬ ਚ ਕਰ ਲਾ ਲਓ ਕਿ ਰੋਜ਼ ਤੇ ਮਤਲਬ ਪੰਜਾਹ ਕਤਲ ਹੋ ਰਹੇ ਰੋਜ਼ ਦੇ।
ਐਸਐਸਪੀ ਸਾਹਿਬ ਦੇ ਧਿਆਨ ਚ ਲਿਆਂਦਾ ਉਸ?
ਮੈਂ ਆਪ ਖੁਦ ਪੇਸ਼ ਹੋ ਕੇ ਕਿਹਾ ਕਿ ਮੈਨੂੰ ਅਸਲਾ, ਉਹਨਾਂ ਨੇ ਆਪ ਗਰਦ ਲਾਈ ਹੈ, ਮੇਰੇ ਘਰੇ ਦੋ ਮਹੀਨੇ ਗਰਦ ਲੱਗੀ ਰਹੀ ਹੈ, ਫਿਰ ਵੀ ਕੋਈ ਧਿਆਨ ਨਹੀਂ ਗਿਆ।
ਤੁਹਾਡੇ ਤੇ ਹੁਣ ਹਮਲਾ ਹੋਣ ਤੋਂ ਬਾਅਦ ਤੁਹਾਡੇ ਨਾਲ ਕੋਈ ਅਹ, ਪ੍ਰਸ਼ਾਸਨ ਦਾ ਅਧਿਕਾਰੀ ਆਇਆ ਤੁਹਾਡੇ?
ਕੋਈ ਨਹੀਂ ਆਇਆ ਹਜੇ ਤੱਕ ਮੇਰੇ ਕੋਲ।
ਐਕਚੁਅਲੀ ਅਸੀਂ ਘਰੇ ਬੈਠੇ ਸੀ, ਸਾਰੇ ਪਰਿਵਾਰ ਵਿਹੜੇ 'ਚ ਹੀ ਇਕੱਠੇ ਬੈਠੇ ਸੀਗੇ। ਦੋ ਬੰਦੇ ਆਏ ਜੀ ਅਚਾਨਕ, ਉਹ ਉਹਨਾਂ ਨੇ ਆ ਕੇ ਫਾਇਰਿੰਗ ਕਰਨੀ ਸ਼ੁਰੂ ਕਰਤੀ। ਉਹਦੇ ਚਾਰ ਪੰਜ ਫਾਇਰ ਹੋਏ ਜੀ, ਇੱਕ ਉਹਨਾਂ ਦੇ ਮੋਢੇ ਤੇ ਲੱਗਿਆ, ਇੱਕ ਉਹਨਾਂ ਦੇ ਪੱਟ ਤੇ ਲੱਗਿਆ ਜੀ, ਇੱਕ ਸਿਰ ਪੱਗ ਨਾਲ ਖਹਿ ਕੇ ਲੰਘ ਗਿਆ ਜੀ ਫਾਇਰ। ਬਈ ਇੰਨੀ ਉੱਥੇ ਹੋਇਆ ਜੀ ਸਾਰਾ ਘਟਨਾ।
ਕਿਸ ਤਰ੍ਹਾਂ ਦੀ ਹਾਲਤ ਹੈ ਜੀ?
ਹਜੇ ਤੱਕ ਤਾਂ ਥੋੜੀ ਸੀਰੀਅਸ ਹੈ ਜੀ, ਹਜੇ ਉਹ ਡਾਕਟਰ ਸਾਹਿਬ ਕਰ ਰਹੇ ਆ, ਹਜੇ ਸੀਟੀ ਸਕੈਨ ਵਗੈਰਾ ਚੱਲ ਰਹੀ ਹੈ ਹਜੇ ਤਾਂ, ਉਸ ਤੋਂ ਬਾਅਦ ਦੇਖੋ ਕੀ ਦੱਸਦੇ ਆ ਜੀ।
ਹਮਲਾਵਰ ਕਾਹਤੇ ਆਏ ਸੀਗੇ ਜੀ?
ਮੋਟਰਸਾਈਕਲ ਦੀ ਮੋਟਰਸਾਈਕਲ ਛੱਡ ਕੇ ਭੱਜ ਗਏ, ਮੋਟਰਸਾਈਕਲ ਘਰੇ ਹੀ ਰਹਿ ਗਿਆ ਉਹਨਾਂ ਦਾ ਉੱਥੇ।
ਪਹਿਚਾਣ ਹੋਈ ਹੈ?
ਪਤਾ ਲੱਗਾ ਕੌਣ ਹੈ?
ਨਹੀਂ, ਹਜੇ ਕੋਈ ਪਹਿਚਾਣ ਨਹੀਂ, ਪੁਲਿਸ ਕਾਰਵਾਈ ਕਰ ਰਹੀ ਹੈ ਹਜੇ ਤਾਂ। ਕੋਈ ਗੱਡੀ ਗੁੱਡੀ ਵਗੈਰਾ ਕਹਿੰਦੇ ਮਗਰ ਬੈਠ ਕੇ ਗਏ, ਮੋਟਰਸਾਈਕਲ ਘਰੇ ਰਹਿ ਗਿਆ ਉਹਨਾਂ ਦਾ।
ਨਕਾਬਪੋਸ਼ ਸੀਗੇ ਜਾਂ
ਨਹੀਂ ਨਹੀਂ, ਓਪਨ ਹੀ ਸੀ, ਓਪਨ।
ਕੋਈ ਕੰਮ ਕੁਮ ਕਰਾਉਣ ਆਏ ਸੀ ਜਾਂ ਵੈਸੇ ਕੋਈ?
ਪਹਿਲਾਂ ਵੀ
ਨਹੀਂ, ਬਸ ਸਾਡੇ ਰੂਟੀਨ 'ਚ ਹੀ ਕੌਂਸਲਰ ਕਰਕੇ ਰੂਟੀਨ 'ਚ ਲੋਕ ਸਾਈਨ ਸੁਈਨ ਵਗੈਰਾ ਕਰਾਉਣ ਆਉਂਦੇ ਰਹਿੰਦੇ ਆ, ਤੇ ਇਸ ਕਰਕੇ ਸਾਨੂੰ ਕੋਈ ਇਹੋ ਜਿਹਾ ਹੈ ਹੀ ਨਹੀਂ ਸੀ ਜੀ। ਰੂਟੀਨ 'ਚ ਹੀ ਲੋਕ ਆਉਂਦੇ ਰਹਿੰਦੇ ਆ, ਬਾਹਰ ਖੁੱਲ੍ਹਾ ਰਹਿੰਦਾ, ਕੋਈ ਇਹੋ ਜਿਹਾ ਇਸ਼ੂ ਹੈ ਨਹੀਂ ਸੀ।
ਅਹ ਪਹਿਲਾਂ ਕੋਈ ਥ੍ਰੈਟ ਥਰੂਟ ਸੀਗੀ ਇਹਨਾਂ ਨੂੰ?
ਨਹੀਂ, ਸਾਨੂੰ ਥ੍ਰੈਟ ਨਹੀਂ ਸੀ। ਪੁਲਿਸ ਨੂੰ ਜੀ ਚਾਰ ਪੰਜ ਮਹੀਨੇ ਪਹਿਲਾਂ ਇਨਫੋਰਮੇਸ਼ਨ ਸੀਗੀ ਕਿ ਤੁਹਾਨੂੰ ਖਤਰਾ ਵਾ, ਤੇ ਪੁਲਿਸ ਨੇ ਸਾਨੂੰ ਸਿਕਿਉਰਿਟੀ ਦਿੱਤੀ ਸੀਗੀ। ਪੁਲਿਸ ਨੇ ਆਪ ਹੀ ਵਾਪਸ ਲੈ ਲਈ ਜੀ। ਉਹ ਸਾਨੂੰ ਨਹੀਂ ਸੀ ਪਤਾ ਕਿਹਦੇ ਵੱਲੋਂ ਕੀ ਮੈਟਰ ਸੀਗਾ, ਤੇ ਉਹ ਆਟੋਮੈਟਿਕ ਇਹਨਾਂ ਨੇ ਕੀਤਾ ਜੀ ਵੀ ਪਹਿਲਾਂ ਦੇ ਦੇ, ਮੁੜ ਕੇ ਵਾਪਸ ਲੈ ਲਏ ਜੀ। ਬਸ ਆਹੀ ਇੰਨਾ ਇੰਨਾ ਮੈਟਰ ਹੈ ਜੀ।
ਸਿਕਿਉਰਿਟੀ ਕਦੋਂ ਵਿਡਰਾਅ ਹੋਈ ਸੀ ਤੁਹਾਡੀ?
ਸਿਕਿਉਰਿਟੀ ਹੋ ਗਈ ਜੀ, ਡੇਢ ਕੁ ਮਹੀਨਾ ਹੋ ਗਿਆ ਹੋਣਾ ਜੀ।
ਕਿੰਨਾ ਚਿਰ ਰਹੀ ਸਿਕਿਉਰਿਟੀ ਤੁਹਾਡੇ ਕੋਲ?
ਮੇਰਾ ਮਹੀਨਾ ਕੁ ਰਹੀ ਜੀ। ਉਹ ਸਾਰਾ
ਕਿਸੇ ਦਾ ਕੋਈ ਸ਼ੱਕ ਕਿਸੇ ਦਾ ਕੋਈ ਸ਼ੱਕ ਸਰ?
ਨਹੀਂ, ਹਜੇ ਤੱਕ ਤਾਂ ਜੀ ਕੋਈ ਨਹੀਂ। ਬਾਕੀ ਅ, ਸਾਡਾ ਕੋਈ ਪਿੱਛੇ ਜਿਹੇ ਸੀਗਾ ਕੋਈ ਮਸਲਾ, ਉਹ ਹੋਇਆ ਜੀ, ਅਸੀਂ ਪ੍ਰਮਾਤਮਾ ਦੀ ਕਿਰਪਾ ਨਾਲ ਬਰੀ ਹੋਏ ਆ, ਉਹਦਾ ਵੀ ਰਿਗਾਰਡ ਹੈ। ਬਾਕੀ ਪੁਲਿਸ ਸਾਰੇ ਐਂਗਲ ਤੋਂ ਚੈੱਕ ਕਰ ਰਹੀ ਹੈ ਜੀ, ਸਾਡੇ ਵੱਲੋਂ ਕੋਈ ਹੈ ਨਹੀਂ ਸੀ ਮੈਟਰ ਇਹੋ ਜਿਹਾ।
ਕੀ ਮੰਗ ਕਰਦੇ ਹੋ ਪੁਲਿਸ ਤੋਂ?
ਅਸੀਂ ਤਾਂ ਕਹਿੰਦੇ ਜੀ ਪੂਰੀ ਪ੍ਰੋਪਰ ਜਿਹੜੀ ਸਾਨੂੰ ਪਤਾ ਲੱਗੇ ਵੀ ਹੋਇਆ ਕੀ ਹੈ, ਕਿਸ ਕਾਰਨ ਹੋਇਆ ਵਾ, ਵੀ ਪੂਰੀ ਪ੍ਰੋਪਰ ਡੀਪਲੀ ਇਨਕੁਆਇਰੀ ਕਰੇ ਜੀ ਪੁਲਿਸ, ਸੱਚ ਸਾਹਮਣੇ ਲਿਆਂਦਾ ਜਾਵੇ।
ਹੁਣ ਤੁਸੀਂ ਮਿਲ ਕੇ ਆਏ ਸਿੱਧੂ ਸਾਹਿਬ ਨੂੰ, ਹਾਲਾਤ ਕੀ ਹੈ ਉਹਨਾਂ ਦਾ?
ਠੀਕ ਹੈ ਜੀ, ਜ਼ਿਆਦਾ ਵਧੀਆ ਨਹੀਂ ਹੈਗੇ ਹਜੇ।
ਬੋਲ ਰਹੇ?
ਲੱਗ- ਹਾਂ, ਲੱਗੇ ਨਹੀਂ ਹਜੇ, ਇਨਫੈਕਸ਼ਨ ਥੋੜੀ ਜਿਹੀ ਪਿੱਛੇ ਉਹਨਾਂ ਦਾ ਕੰਪਲੀਟ ਹੋਇਆ ਸੀ, ਉਹਦੇ ਕਰਕੇ ਥੋੜੀ ਜਿਹੀ ਹੈਗੀ ਹੈ ਜ਼ਿਆਦਾ ਪ੍ਰੋਬਲਮ ਹੋ ਗਈ।
ਦੇਖੋ ਜੀ, ਮੈਂ ਹੁਣੇ ਸਿੱਧੂ ਸਾਹਿਬ ਨੂੰ ਮਿਲ ਕੇ ਆਇਆ। ਉਹਨਾਂ ਦਾ ਸਿਹਤ ਦਾ ਹਾਲ ਚਾਲ ਪੁੱਛਣ ਲਈ ਮੈਂ ਮੈਨੂੰ ਜਦੋਂ ਪਤਾ ਲੱਗਿਆ, ਇਮੀਡੀਏਟਲੀ ਮੈਂ ਹਸਪਤਾਲ ਪਹੁੰਚਿਆ। ਨਾਲ ਹੀ ਨਾਲ ਸਾਡੇ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੂੰ ਪਤਾ ਲੱਗਿਆ, ਉਹਨਾਂ ਨੇ ਵੀ ਉਹਨਾਂ ਨਾਲ ਫੋਨ ਦੇ ਜ਼ਰੀਏ ਗੱਲਬਾਤ ਕੀਤੀ, ਸਿਹਤ ਦਾ ਹਾਲ ਚਾਲ ਪੁੱਛਿਆ, ਕਿਉਂਕਿ ਜੋ ਉਹਨਾਂ ਨੇ ਮੈਨੂੰ ਦੱਸਿਆ ਹੈ, ਕਿਉਂਕਿ ਉਹ ਕਹਿੰਦੇ ਸੀ ਮੈਂ ਤੇ ਮੇਰੀ ਪੂਰੀ ਫੈਮਿਲੀ ਘਰ ਵਿੱਚ ਬੈਠੇ ਸੀ, ਦੋ ਜਿਹੜੇ ਬੰਦੇ ਅਣਪਛਾਤੇ ਘਰੇ ਆ ਕੇ ਆਏ। ਕਹਿੰਦੇ ਮੈਂ ਸੋਚਿਆ ਵੀ ਕੋਈ ਕੰਮ ਕਰਾਉਣ ਵਾਲੇ ਬੰਦੇ ਹੋਣਗੇ, ਪਰ ਉਹਨਾਂ ਨੇ ਇੱਕਦਮ ਆਪਦੇ ਡੱਬ ਚੋਂ ਰਿਵਾਲਵਰ ਕੱਢੇ ਔਰ ਮੇਰੇ ਤੇ ਫਾਇਰਿੰਗ ਸ਼ੁਰੂ ਕਰਤੀ। ਜੋ ਕਹਿੰਦੇ ਤਿੰਨ ਫਾਇਰ ਮੇਰੇ ਵੱਲ ਉਹਨਾਂ ਨੇ ਕੀਤੇ, ਇੱਕ ਫਾਇਰ ਮੇਰੇ ਮੋਢੇ 'ਚ ਲੱਗਿਆ, ਦੂਜਾ ਮੇਰੀ ਜਿਹੜੀ ਲੱਤ 'ਚ ਲੱਗਿਆ, ਇੱਕ ਮੇਰੇ ਜਿਹੜਾ ਸਿਰ ਵੱਲ ਉਹਨਾਂ ਨੇ ਫਾਇਰ ਕੀਤਾ ਸੀ ਉਹ ਮੇਰੀ ਪੱਗ 'ਚ ਲੱਗਿਆ। ਸੋ ਉਹ ਤੋਂ ਬਾਅਦ ਉਹ ਅਸੀਂ ਸਾਰੀ ਫੈਮਿਲੀ ਘਰੇ ਹੋਣ ਕਰਕੇ ਅਸੀਂ ਇੱਕਦਮ ਉਹਨਾਂ ਨੂੰ ਜਿਹੜਾ ਆਪਦਾ ਚਾਰਾਜੋਰੀ ਕੀਤੀ, ਫਿਰ ਉੱਥੋਂ ਭੱਜ ਗਏ ਆ, ਪਰ ਬਚਾਅ ਹੋ ਗਿਆ ਪਰਮਾਤਮਾ ਨੇ ਬੜੀ।
ਪਛਾਣ ਹੋਈ ਹੈ ਸਰ? ਦੱਸਿਆ ਉਹਨਾਂ ਨੇ ਕੋਈ ਪਛਾਣਦੇ ਹੋ?
ਨਹੀਂ, ਹਲੇ ਉਹ ਕਹਿੰਦੇ ਮੈਂ ਪਛਾਣਿਆ ਤਾਂ ਨਹੀਂ ਉਹਨਾਂ ਨੂੰ ਵੀ ਕੌਣ ਸੀ, ਪਰ ਕਹਿੰਦੇ ਮੈਂ ਤਾਂ ਇਸ ਭੁਲੇਖੇ ਸੀ ਵੀ ਕੋਈ ਕੰਮ ਕਰਾਉਣ ਵਾਲੇ।
ਗੋਲੀਆਂ ਤਿੰਨ ਲੱਗੀਆਂ, ਅ, ਦੋ, ਇੱਕ ਤਾਂ ਮੋਢੇ ਤੇ ਸਰ, ਕਿੱਥੇ ਕਿੱਥੇ ਲੱਗੀਆਂ?
ਇੱਕ ਮੋਢੇ 'ਚ ਲੱਗੀ ਆ ਜੀ, ਇੱਕ ਉਹਨਾਂ ਦੀ ਲੱਤ 'ਚ ਲੱਗੀ ਆ, ਇੱਕ ਉਹ ਕਹਿੰਦੇ ਜਿਹੜੇ ਮੇਰੇ ਸਿਰ ਵੱਲ ਫਾਇਰ ਕੀਤਾ ਉਹ ਮੇਰੇ ਪੱਗ 'ਚ ਲੱਗਿਆ।
ਹਾਲਤ ਕਿੱਦਾਂ ਆ, ਕਿੱਦਾਂ ਦੀ?
ਹਾਲਤ ਠੀਕ ਆ ਜੀ, ਸਟੇਬਲ ਨੇ। ਤੋ ਬੜੀ ਜਿਹੜੀ ਮੰਦਭਾਗੀ ਘਟਨਾ ਇਹ, ਇੱਦਾਂ ਜਿਹੜਾ ਅੱਜ ਪੰਜਾਬ ਸਰਕਾਰ ਦੇ ਵੱਲ ਫਿਰ ਇੱਕ ਤਰ੍ਹਾਂ ਨਾਲ ਉਂਗਲ ਉੱਠਦੀ ਆ, ਕਿਉਂਕਿ ਜਿਹੜੇ ਪੰਜਾਬ ਦੇ ਵਿੱਚ ਕਾਂਗਰਸ ਪਹਿਲੇ ਦਿਨੋਂ ਹੀ ਇਹ ਗੱਲ ਕਹਿ ਰਹੀ ਹੈ ਕਿ ਲਾਅ ਐਂਡ ਆਰਡਰ ਦਾ ਬਹੁਤ ਮਾੜਾ ਹਾਲ ਆ, ਉਹਦਾ ਇੱਕ ਜਿਹੜਾ ਸਬੂਤ ਆ ਉਸ ਗੱਲ ਦਾ ਕਿ ਦਿਨ ਬ ਦਿਨ ਇੱਦਾਂ ਦੀਆਂ ਘਟਨਾਵਾਂ ਜਿਹੜੀਆਂ ਹੁੰਦੀਆਂ ਤੇ ਸਾਡੇ ਪੰਜਾਬ ਸਰਕਾਰ ਨੇ ਇਸ ਤਰ੍ਹਾਂ ਦਾ ਕੋਈ ਕੰਟਰੋਲ ਨਹੀਂ ਕੀਤਾ ਇਹ ਗੱਲ ਕਿਤੇ ਰੋਕੇ, ਰੋਜ਼ ਨਾ ਕਿਤੇ ਨਾ ਕਿਤੇ ਰੋਜ਼ ਨਵੀਂ ਵਾਰਦਾਤ ਹੁੰਦੀ। ਸੋ ਬਹੁਤ ਹੀ ਨਿੰਦਣਯੋਗ ਇਹ ਘਟਨਾ। ਮੈਂ ਇਸ ਗੱਲ ਦੀ ਸਮੁੱਚੀ ਕਾਂਗਰਸ ਵੱਲੋਂ, ਸਾਡੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਔਰ ਜ਼ਿਲ੍ਹਾ ਕਾਂਗਰਸ ਵੱਲੋਂ ਇਸ ਦੀ ਬਹੁਤ ਬਖੂਬੀ ਨਿੰਦਿਆ ਕਰਦਾ।
ਹਾਂਜੀ, ਇੱਕ ਸਾਨੂੰ ਸ਼ਹੀਦ ਭਗਤ ਸਿੰਘ ਨਗਰ ਚੋਂ ਇੱਕ ਕੰਪਲੇਂਟ ਆਈ ਸੀ ਕੱਚਾ ਦਸਾਂਝ ਰੋਡ ਤੋਂ ਵੀ ਜਿਹੜਾ ਇੱਕ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ ਹੈ। ਉਸ ਦੇ ਚੱਲਦਿਆਂ ਜਦੋਂ ਅਸੀਂ ਮੌਕੇ ਤੇ ਆਏ ਤਾਂ ਸਾਨੂੰ ਪਤਾ ਲੱਗਿਆ ਜਿਹੜੇ ਨਰਿੰਦਰਪਾਲ ਸਿੰਘ ਸਿੱਧੂ ਸਾਬਕਾ ਐਮਸੀ ਨੇ, ਉਹਨਾਂ ਦੇ ਜਿਹੜੀ ਫਾਇਰਿੰਗ ਹੋਈ ਹੈ, ਉਸ ਦੇ ਚੱਲਦਿਆਂ ਜਿਹੜੀਆਂ ਦੋ ਫਾਇਰ ਉਹਨਾਂ ਨੂੰ ਫਾਇਰ ਇੰਜਰੀਜ਼ ਜਿਹੜੀਆਂ ਹੈਗੀਆਂ ਉਹਨਾਂ ਨੂੰ ਲੱਗੀਆਂ, ਪਰ ਹਜੇ ਉਹ ਸਟੇਬਲ ਨੇ ਤੇ ਜੋ ਸਟੇਟਮੈਂਟ ਲਿਖਾਉਣਗੇ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ।
ਇਹ ਨਰਿੰਦਰ ਸਿੱਧੂ ਕਿੱਥੇ ਬੈਠੇ ਸੀਗੇ ਜਦੋਂ ਗੋਲੀਆਂ ਚਲਾਈਆਂ?
ਇਹ ਅੰਦਰ ਆਪਣੇ ਘਰੇ ਬੈਠੇ ਸੀਗੇ।
ਘਰ ਦੇ ਵਿੱਚ ਦਾਖਲ ਹੋ ਕੇ ਗੋਲੀਆਂ ਚਲਾਈਆਂ ਗਈਆਂ ਜੀ?
ਆ ਹਾਂਜੀ, ਇਹ ਜਿਵੇਂ ਸਾਬਕਾ ਐਮਸੀ ਹੈਗੇ ਆ, ਇਹਨਾਂ ਦੇ ਘਰੇ ਅਕਸਰ ਹੀ ਜਿਹੜਾ ਆਣਾ ਜਾਣਾ ਆਮ ਪਬਲਿਕ ਦਾ ਲੱਗਿਆ ਰਹਿੰਦਾ, ਤੇ ਉਹ ਵੀ ਐਂ ਇੱਕ ਹਿਸਾਬ ਦਾ ਬਣ ਕੇ ਆਏ ਸੀ ਵੀ ਜਿਵੇਂ ਕੋਈ ਡਾਕੂਮੈਂਟ ਤੇ ਕਈ ਵਾਰੀ ਸਾਈਨ ਕਰਾਣੇ ਹੁੰਦੇ ਆ, ਜਿਵੇਂ ਐਮਸੀ ਦੇ ਘਰੇ ਆਮ ਪਬਲਿਕ ਆਂਦੀ ਜਾਂਦੀ ਰਹਿੰਦੀ ਆ, ਉਵੇਂ ਬਣ ਕੇ ਆਏ ਸੀ।
ਤੇ ਕਿੰਨੀਆਂ ਗੋਲੀਆਂ ਲੱਗੀਆਂ ਜੀ? ਗੋਲੀ ਚਲਾਉਣ ਵਾਲੇ ਕੌਣ ਸੀ?
ਇਹ ਦੋ ਉਹਨਾਂ ਨੂੰ ਜਿਹੜੀਆਂ ਫਾਇਰ ਇੰਜਰੀਜ਼ ਹੋਈਆਂ ਨੇ, ਇੱਕ ਸ਼ੋਲਡਰ ਤੇ ਇੱਕ ਪੱਟ ਕੋਲ, ਤੇ ਇਹ ਦੋ ਜਿਹੜੇ ਪਹਿਲਾਂ ਪਹਿਲੀ ਨਜ਼ਰੀਏ ਪਤਾ ਲੱਗ ਰਿਹਾ ਵੀ ਦੋ ਬੰਦੇ ਸੀ ਤੇ ਇਹਨਾਂ ਦੇ ਕੋਈ ਸ਼ਾਇਦ ਪਰਸਨਲ ਰੰਜਿਸ਼ ਸੀ ਜਿਸ ਦੇ ਚੱਲਦਿਆਂ ਇਹ ਹੋਇਆ।
ਅਹ ਸਰ, ਸੀਸੀਟੀਵੀ ਚ ਆਏ ਹੋਣੇ ਆ, ਕੋਈ ਪਹਿਚਾਣ ਚ ਆਏ ਕੌਣ ਲੋਕ ਸੀਗੇ?
ਇਹ ਨਹੀਂ, ਇਹ ਕਰ ਰਹੇ ਆ ਹਜੇ ਸੀਸੀਟੀਵੀ ਵਗੈਰਾ ਚੈੱਕ ਕਰ ਰਹੇ
ਤੇ ਮੋਟਰਸਾਈਕਲ ਤੇ ਆਏ ਸੀ, ਕਾਹਦੇ ਤੇ ਆਏ ਸੀਗੇ?
ਹਾਂ। ਇਹ ਇਹ ਵੀ ਹਜੇ ਵੈਰੀਫਾਈ ਕਰ ਰਹੇ ਹਾਂ ਸਾਰੀ ਗੱਲ।
ਅਹ ਗੋਲੀਆਂ ਟੋਟਲ ਕਿੰਨੀਆਂ ਚੱਲੀਆਂ ਜੀ?
ਇਹ ਨਾ ਅਸੀਂ ਹਜੇ ਅ, ਮੌਕਾ ਜਿਹੜਾ ਸੀਲ ਕੀਤਾ, ਫੋਰੈਂਸਿਕਸ ਦੀ ਟੀਮ ਆਏਗੀ, ਫਿਰ ਅਸੀਂ ਉੱਥੋਂ ਸਾਰਾ ਜਿੰਨੀ ਛਾਣਬੀਣ ਕਰਕੇ ਜੋ ਵੀ ਅ, ਰੌਂਦ ਵਗੈਰਾ ਮਿਲਦੇ ਨੇ ਉਸ ਤੋਂ ਬਾਅਦ ਹੀ ਤੁਹਾਨੂੰ ਵੈਰੀਫਾਈ ਕਰ ਸਕਦੇ।
ਹਾਲਤ ਕਿਵੇਂ ਹੈ ਜੀ ਉਹਨਾਂ ਦੀ?
ਹਾਂ, ਹਜੇ ਸਟੇਬਲ ਨਹੀਂ ਗਏ।
ਫਸਟ ਇਨਵੈਸਟੀਗੇਸ਼ਨ ਤੋਂ ਇਹੀ ਪਤਾ ਲੱਗ ਰਿਹਾ ਜੀ ਪਰਸਨਲ ਰੰਜਿਸ਼ ਹੈ।
ਹਾਂਜੀ, ਇਹ ਪ- ਇਹੀ ਲੱਗ ਰਿਹਾ ਵੀ ਜਿਵੇਂ ਪਰਸਨਲ ਰੰਜਿਸ਼ ਹੁੰਦੀ ਹੈ ਇਹਨਾਂ ਦੀ, ਪਰ ਇਹ ਜੋ ਸਟੇਟਮੈਂਟ ਲਿਖਾਉਣਗੇ ਜਿਵੇਂ ਉਵੇਂ ਕਾਰਵਾਈ।